ਹਾਂਜੀ ਦੋਸਤੋ, ਸਭ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਜੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। 12 ਤਰੀਕ ਨੂੰ ਜੀ ਇੱਕ ਗੱਡੀ ਲੋਡ ਹੁੰਦੀ ਆ, 12 ਤਰੀਕ, 12ਵਾਂ ਮਹੀਨਾ 2023, ਯਾਨੀ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਗੱਡੀ ਲੋਡ ਹੁੰਦੀ ਆ, ਜਿਹਨੇ ਕਿ 14 ਤਰੀਕ ਨੂੰ ਆਪਣੇ ਪੁਆਇੰਟ ਤੇ ਪਹੁੰਚ ਜਾਣਾ ਚਾਹੀਦਾ ਸੀ, ਪਰ ਉਹ ਗੱਡੀ ਨਹੀਂ ਪਹੁੰਚਦੀ। 16 ਤਰੀਕ ਨੂੰ ਇੱਕ ਵੀਡੀਓ ਵਾਇਰਲ ਹੁੰਦੀ ਆ, ਸੜਕ ਕਿਨਾਰੇ ਇੱਕ ਗੱਡੀ ਖੜ੍ਹੀ ਹੁੰਦੀ ਆ, ਜਿਸ ਦੇ ਵਿੱਚ ਇੱਕ ਡੈੱਡ ਬਾਡੀ ਪਈ ਹੁੰਦੀ ਆ। ਹੁਣ ਇਹ ਲਾਸ਼ ਕਿਹਦੀ ਸੀ, ਹਨਾ? ਕਿਹਨੇ ਇਹਨੂੰ ਮਾਰਿਆ? ਕੋਈ ਮਾਲ ਨਹੀਂ ਹੱਲਿਆ, ਕੋਈ ਚੋਰੀ ਨਹੀਂ ਹੋਈ, ਕੋਈ ਗੱਲਬਾਤ ਨਹੀਂ, ਕੋਈ ਲੁੱਟ ਦੀ ਵਾਰਦਾਤ ਨਹੀਂ, ਹਨਾ? ਪਰ ਵੀਡੀਓ ਹੈ ਜਿਹੜੀ ਉਹ ਵਾਇਰਲ ਹੋ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਉਹ ਪਰਿਵਾਰ ਦੇ ਜਿਹੜੇ ਗੱਡੀ ਸਿਆਣ ਲੈਂਦੇ ਆ ਕਿ ਸਾਡੀ ਹੀ ਗੱਡੀ ਆ। ਸੋ ਸਟੋਰੀ ਹੈ ਜਿਹੜੀ ਉਹ ਸ਼ੁਰੂ ਕਰਦਾ ਬਾਈ ਜੀ। ਕਦੇ ਵੀ ਕਿਸੇ ਨੂੰ ਬਿਨਾਂ ਜਾਣ ਪਛਾਣ ਤੋਂ, ਜਿਹਨੂੰ ਤੁਸੀਂ ਜਾਣਦੇ ਹੋ ਚਲੋ ਉਹ ਇੱਕ ਜੁਦਾ ਗੱਲ ਹੁੰਦੀ ਹੈ, ਜਿਹਦੇ ਨਾਲ ਤੁਸੀਂ ਮਿਲੇ ਵਰਤੇ ਹੋ, ਕਦੇ ਵੀ ਕਿਸੇ ਨਵੇਂ ਬੰਦੇ ਨਾਲ ਕੋਈ ਜਾਣ ਪਛਾਣ, ਕਦੇ ਇੰਨਾ ਟਰਸਟ ਨਾ ਕਰਿਆ ਕਰੋ ਕਿ ਇਸ ਵੀਰ ਵਾਂਗੂ ਤੁਹਾਨੂੰ ਵੀ ਕਦੇ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਣ। ਸੋ ਗੱਲ ਕਰਦਾ ਜੀ, ਨਾਲ ਨਾਲ ਮੈਂ ਸਾਰਾ ਵੀਡੀਓ ਵਗੈਰਾ ਜਿਹੜੇ ਆ CCTV ਕੈਮਰੇ ਰਿਕਾਰਡਿੰਗ ਵਗੈਰਾ ਉਹ ਸਾਰੀਆਂ ਚੱਲਦੀਆਂ ਰਹਿਣਗੀਆਂ, ਠੀਕ ਆ ਜੀ। ਸੋ ਗੱਲ ਕਰਦੇ ਆ ਜੀ ਗੱਡੀ ਨੰਬਰ JK02 BQ 5394, 2016 model Ashok Leyland ਦੀ ਗੱਡੀ ਆ। ਇਹਦਾ ਮਾਲਕ ਆ ਜੀ ਫੈਜ਼ਲ ਅਹਿਮਦ, 38 ਕੁ ਸਾਲ ਤਕਰੀਬਨ ਉਹਨਾਂ ਦੀ ਉਮਰ ਹੈ। ਰਹਿਣ ਵਾਲਾ ਹੁੰਦਾ ਜੀ ਇਹ ਰਾਜੌਰੀ, ਜੰਮੂ ਕਸ਼ਮੀਰ ਦਾ, ਠੀਕ ਆ ਜੀ। ਸੋ ਜੰਮੂ 'ਚ ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਕਿ ਅਕਸਰ ਇਹ ਕੰਮ ਜਿਹੜਾ ਉਹ ਬੰਦ ਵਾਂਗੂ ਹੀ ਰਹਿੰਦਾ, ਠੀਕ ਆ, ਥੋੜ੍ਹਾ ਬਹੁਤਾ ਚੱਲਦਾ। ਸੋ ਇਹ ਬਾਈ ਗੱਡੀ ਲੈ ਜਾਂਦਾ ਆਪਣੀ ਅਸਾਮ, ਨਾਰਥ ਈਸਟ, ਵੀ ਚਲੋ ਉੱਧਰੋਂ ਗੱਡੀ ਆਪਾਂ ਜਿੰਨਾ ਚਿਰ ਇੱਧਰ ਨਹੀਂ ਕੰਮ ਚੱਲਦਾ, ਆਪਾਂ ਉੱਧਰੋਂ ਗੇੜਾ ਗੂੜਾ ਲਾ ਲੈਂਦੇ ਹਾਂ। ਉੱਥੇ ਜੀ AGR logistic transport ਆ, ਠੀਕ ਆ ਜੀ, ਗੁਹਾਟੀ। ਉਹ ਤੋਂ ਇਹ ਮਾਲ ਲੋਡ ਕਰਦਾ ਜੀ, ਮਾਲ ਲੋਡ ਕਰਦਾ ਸਰੀਆ। ਸਰੀਆ ਇਹ ਜਿਹੜਾ ਭਰਦਾ ਜੀ, ਉਹ ਭਰਦਾ ਚਾਂਗਸਾਰੀ। ਚਾਂਗਸਾਰੀ ਅਸਾਮ 'ਚ ਹੀ ਆ। ਸੋ ਇਹਨੇ ਜਾਣਾ ਹੁੰਦਾ ਜੀ ਚਾਂਗਸਾਰੀ ਤੋਂ ਲੁਗਲੇਈ। ਲੁਗਲੇਈ ਤੇ ਚਾਂਗਸਾਰੀ ਦੀ ਦੂਰੀ ਹੈ ਜਿਹੜੀ ਆਪਸ ਵਿੱਚ ਲਗਭਗ ਉਹ ਤਕਰੀਬਨ 650 ਕਿਲੋਮੀਟਰ ਦੀ ਆ, ਠੀਕ ਆ ਜੀ। 650 ਕਿਲੋਮੀਟਰ ਦੀ ਦੂਰੀ ਆ ਲਗਭਗ, ਕਿ ਦੋ ਕੁ ਦਿਨਾਂ ਦਾ ਟਾਈਮ ਆ ਜਿਹੜਾ ਉਹ ਲੱਗਦਾ। 16 ਤਰੀਕ ਨੂੰ ਇੱਕ ਪੰਜਾਬੀ ਭਰਾ ਉਹ ਗੱਡੀ ਦੀ ਵੀਡੀਓ ਬਣਾਉਂਦਾ, ਉਹ ਦੱਸਦਾ ਵੀ ਐਂ ਕਰਕੇ ਗੱਲਬਾਤ ਆ ਜੀ, ਇੱਥੇ ਗੱਡੀ ਖੜ੍ਹੀ ਆ, ਆਹ ਗੱਡੀ ਦਾ ਨੰਬਰ ਆ, ਸਾਰਾ ਕੁਝ ਦੱਸਦਾ, ਠੀਕ ਆ ਜੀ। ਨਾਲ ਮੈਂ ਵੀਡੀਓ ਉਸ ਵੀਰ ਦੀ ਆ ਜਿਹੜੀ ਪਹਿਲਾਂ ਚਲਾ ਦਿੰਦਾ।
ਵੀਰ ਜੀ, ਇਹ ਗੱਡੀ ਹੈ, ਬੰਦਾ ਖਤਮ ਹੋ ਗਿਆ ਦਾ ਇਹਦੇ ਵਿੱਚ। ਇਹ ਨੰਬਰ ਹੈ ਗੱਡੀ ਦਾ।
एह् गड्डी नंबर ऐ। एह् बंदा अंदर ही गड्डी दे सुत्ते दा ही, सो गेदा लगदा, जाम जूम च खत्म हो गेदा।
ਸੋ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਆ, ਫਿਰ ਉੱਥੇ ਸਾਰੇ ਜਿੰਨੇ ਉਹਦੇ ਨਾਲ relative ਹੁੰਦੇ ਆ, ਟਰਾਂਸਪੋਰਟਰ ਜਿਨ੍ਹਾਂ ਦੇ ਮਾਲ ਸੀ ਉਹ, ਤੇ ਪੁਲਿਸ ਕਰਮਚਾਰੀ ਹੈ ਨਾ, ਤੇ ਉਹਨਾਂ ਦੇ ਪਰਿਵਾਰਕ ਮੈਂਬਰ ਗੱਡੀ ਕੋਲੇ ਪਹੁੰਚ ਜਾਂਦੇ ਨੇ। ਸੋ ਪੁਲਿਸ ਆਉਂਦੀ ਆ ਜੀ, ਪੁਲਿਸ ਦੇਖਦੀ ਆ ਵੀ ਇਹ ਕਤਲ ਹੋਇਆ, ਕਿਉਂਕਿ ਬਈ ਉਹਨਾਂ ਨੂੰ ਪਤਾ ਹੀ ਹੁੰਦਾ ਰੋਜ਼ ਦਾ, ਹੈ ਨਾ। ਪੁਲਿਸ ਨੇ ਦੇਖ ਲਿਆ ਵੀ ਇਹ ਕਤਲ ਆ, ਡੈੱਡ ਬੋਡੀ ਵਿੱਚ ਲੋਕ ਸਮਝਦੇ ਸੀ ਵੀ ਇਹ ਟਾਈਮ ਹੋਣ ਕਾਰਨ ਗਲ ਸੜ ਗਈ, ਪਰ ਨਾ, ਉਹਦੇ ਡੈੱਡ ਬੋਡੀ ਦੇ ਉੱਤੇ ਤੇਜ਼ਾਬ ਪਾਇਆ ਗਿਆ ਸੀ, ਉਹਨੂੰ ਮਾਰ ਕੇ ਉਹਦੇ ਉੱਤੇ ਤੇਜ਼ਾਬ ਪਾਤਾ ਸੀ। ਸੋ ਛਾਣਬੀਣ ਹੁੰਦੀ ਹੈ ਜੀ, ਛਾਣਬੀਣ 'ਚ ਪਤਾ ਲੱਗਦਾ ਵੀ ਫੈਜ਼ਲ ਅਹਿਮਦ, ਠੀਕ ਹੈ, ਦੀ ਡੈੱਡ ਬੋਡੀ ਆ। ਉਹਦਾ ਭਰਾ ਉੱਥੇ ਪਹੁੰਚਦਾ, FIR ਕਰਾਉਂਦਾ, ਪਰ ਪੁਲਿਸ ਕੋਈ ਜ਼ਿਆਦਾ ਕਾਰਵਾਈ ਉੱਥੇ ਕਰਦੀ ਨਹੀਂ, ਜ਼ਿਆਦਾ ਇੰਟਰਸਟ ਲੈਂਦੇ ਨਹੀਂ। ਅਕਸਰ ਹੀ ਹੁੰਦਾ ਬਈ ਇਹ ਪੁਲਿਸ ਵਾਲੇ ਕਿੱਥੇ ਕੋਈ, ਹੈ ਨਾ, ਆਪਣੀ ਸੁਣਦੇ ਆ ਗੱਡੀਆਂ ਗੁੱਡੀਆਂ ਵਾਲਿਆਂ ਦੀ, ਵਿਚਾਰੇ ਧੱਕੇ ਧੁੱਕੇ ਖਾ ਕੇ ਮੁੜ ਆਉਂਦੇ ਆ। ਬਹੁਤ ਲੁੱਟਾਂ ਖੋਹਾਂ, ਕਤਲ ਵਾਰਦਾਤ ਹੋਈਆਂ ਨੇ, ਵੀ ਬਹੁਤ ਘੱਟ ਆ ਜਿਹੜਾ ਇਨਸਾਫ ਮਿਲਦਾ ਆਪਣੇ ਟਰਾਂਸਪੋਰਟਰ ਭਰਾਵਾਂ ਨੂੰ। ਸੋ ਜੀ, FIR ਤਾਂ ਪੁਲਿਸ ਕਰਦੀ ਆ, ਪਰ ਉਹਦੇ 'ਚ ਕਾਰਵਾਈ ਕੋਈ ਨਹੀਂ ਕਰਦੀ, ਉਹ ਕੋਈ ਛਾਣਬੀਣ ਨਹੀਂ ਕਰਦੀ, ਕੋਈ CCTV ਨਹੀਂ ਖੰਗਾਲਦੀ। ਸੋ ਉਹਨਾਂ ਦੇ ਘਰ ਦੇ, ਉਹਦਾ ਭਰਾ ਇੱਕ ਜਰਨਲਿਸਟ ਹੁੰਦਾ, ਸੋ ਉਹ ਇਸ ਚੀਜ਼ ਨੂੰ ਖੰਗਾਲਦਾ ਵੀ ਮੈਂ ਛਾਣਬੀਣ ਆ ਜਿਹੜੀ ਉਹ ਆਪ ਹੀ ਕਰਦਾ। ਉਹ ਦੇਖਦੇ ਵੀ ਗੱਡੀ ਆਈ ਕਿੱਧਰੋਂ ਆ, ਕਿੱਥੋਂ ਭਰੀ ਸੀ ਨਾ, ਚੱਲ ਪਈ, ਤੇ ਉਹ CCTV check ਕਰਾਉਂਦੇ ਨੇ। ਉਹਨਾਂ ਨੂੰ ਇੱਕ ਪੰਪ ਤੋਂ CCTV ਮਿਲਦੀ ਆ, ਉਹ ਪੰਪ ਤੇ ਗੱਡੀ ਖੜ੍ਹੀ ਹੁੰਦੀ ਆ, ਪਰ ਉਹ ਇਕੱਲਾ ਨਹੀਂ ਹੁੰਦਾ। ਨਾਲ ਨਾਲ ਮੈਂ ਫੋਟੋਆਂ ਲਾਈ ਜਾਊਂ। ਉਹ ਇਕੱਲਾ ਨਹੀਂ ਹੁੰਦਾ, ਇੱਥੇ ਇਹਦੇ ਨਾਲ ਇੱਕ ਬੰਦਾ ਹੁੰਦਾ, ਇੱਕ ਬੰਦਾ ਹੁੰਦਾ ਜਿਹੜਾ ਜੋ ਕਿ ਇੱਕ ਇਹਨਾਂ ਨੂੰ ਚੀਜ਼ ਹੋਰ ਮਿਲਦੀ ਆ ਉੱਥੋਂ, ਉਹ ਵੀਲ ਪਾਨਾ ਕੱਢ ਕੇ ਟੂਲ ਦੇ ਵਿੱਚੋਂ ਗੱਡੀ ਦੇ ਕੈਬਨ 'ਚ ਰੱਖ ਰਿਹਾ ਹੁੰਦਾ, ਜਦੋਂ ਕਿ ਟਾਇਰ ਜਿਹੜੇ ਠੀਕ ਠਾਕ ਸੀ, ਕੋਈ ਕੰਮ ਧੰਦਾ ਨਹੀਂ ਸੀ ਪਾਨੇ ਦਾ ਤਾਂ ਵਿੱਚ ਉਹ ਟੂਲ ਬਾਕਸ 'ਚ ਪਿਆ ਸੀ। ਉਹ ਟੂਲ ਬਾਕਸ 'ਚੋਂ ਕੱਢ ਕੇ ਪਾਨਾ ਜਿਹੜਾ ਉਹ ਗੱਡੀ ਦੇ ਵਿੱਚ ਰੱਖ ਰਿਹਾ ਹੁੰਦਾ। ਚਲੋ, ਉਸ ਤੋਂ ਬਾਅਦ ਉਹ ਅੱਗੇ ਜਾਂਦੇ ਆ, ਅੱਗੇ ਟੂਲ ਟੈਕਸ ਤੇ CCTV ਖੰਗਾਲਦੇ ਨੇ, ਖੰਗਾਲਦੇ ਨੇ, ਉੱਥੋਂ CCTV ਇਹਨਾਂ ਨੂੰ ਟੂਲ ਟੈਕਸ ਤੋਂ ਮਿਲਦਾ। ਇਹ ਦੇਖਦੇ ਨੇ ਵੀ ਜਿਹੜਾ ਫੈਜ਼ਲ ਅਹਿਮਦ ਦਾ ਗੱਡੀ ਉਹ ਨਹੀਂ, ਇਹ ਉਹ ਦੂਜਾ ਬੰਦਾ ਚਲਾ ਰਿਹਾ ਸੀ ਜਿਹਨੇ ਕਿ ਪਾਨਾ ਗੱਡੀ ਦੇ ਵਿੱਚ ਰੱਖਿਆ ਸੀ ਕੱਢ ਕੇ। ਹੁਣ ਇੱਥੋਂ ਇਹ ਗੱਲ ਕਨਫਰਮ ਹੋ ਗਈ, ਟੂਲ ਟੈਕਸ ਤੇ CCTV ਲੈ ਕੇ ਤੇ ਪੰਪ ਤੋਂ CCTV ਲੈ ਕੇ ਇਹ ਗੱਲ ਕਲੀਅਰ ਹੋ ਗਈ ਵੀ ਜਿਹੜਾ ਕਤਲ ਆ ਉਹ ਪੰਪ ਟੂਲ ਟੈਕਸ ਦੇ ਵਿਚਾਲੇ ਹੀ ਹੋਇਆ। ਸੋ ਕਲੂ ਮਿਲ ਗਿਆ, ਇਹਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ। ਇਹ ਬੰਦੇ ਨੂੰ ਐਂ ਹੁੰਦਾ ਵੀ ਯਾਰ ਐਡੀ ਦੂਰ ਦਾ ਬੰਦਾ ਜੰਮੂ ਕਸ਼ਮੀਰ ਦਾ, ਵੀ ਇੱਥੇ ਕੌਣ ਆਊਗਾ ਲੱਭਣ, ਜਾਂ ਆਪਾਂ ਨੂੰ ਕਿਹਨੇ ਦੇਖਿਆ ਇਹਦੇ ਨਾਲ। ਸੋ ਇਸ ਕਰਕੇ ਇਹ ਬੰਦੇ ਨੂੰ ਕੋਈ ਡਰ ਭੈ ਨਹੀਂ ਹੁੰਦਾ, ਇਹ ਆਜ਼ਾਦ ਹੀ ਫਿਰਦਾ ਰਹਿੰਦਾ, ਨਾ ਕੋਈ ਫਰਾਰ ਹੁੰਦਾ। ਤੇ ਉੱਥੋਂ ਦੇ ਲੋਕਲ ਜਿਹੜੇ ਲੋਕ ਨੇ ਉਹ ਬਹੁਤ ਸਾਥ ਦਿੰਦੇ ਨੇ, ਉਹ ਜਾਣਦੇ ਹੁੰਦੇ ਨੇ ਇਸ ਬੰਦੇ ਨੂੰ, ਉਹ ਜਾਣਦੇ ਨੇ, ਉਹ ਜੀ ਬੰਦਾ ਚਲੋ ਫੜਵਾ ਦਿੰਦੇ ਨੇ। ਫਿਰ ਇਸ ਬੰਦੇ ਨੂੰ ਫੜਿਆ ਜਾਂਦਾ।
ਇਹ ਬੰਦੇ ਨੂੰ ਫੜਿਆ ਜਾਂਦਾ, ਬੰਨ੍ਹਿਆ ਜਾਂਦਾ, ਨਾਲ ਨਾਲ ਇਹਦੀ ਵੀ ਮੈਂ ਵੀਡੀਓ ਲਾ ਦਿੰਨਾ।
अरे, हम कुछ नहीं किया विकी।
तू गया नहीं था उसके साथ में? तूने हुल रेंच रखा गाड़ी में कि नहीं रखा?
हम किया ही नहीं है।
तू नहीं किया ना, सब पता चलेगा किसने किया। तू क्यों गाड़ी छोड़ के आया? तू गया उसके साथ में? तेरा साले वीडियो है इधर में, हुल रेंच निकालते हुए, गाड़ी के आगे रखते हुए। साला रनिंग गाड़ी में हुल रेंच क्यों निकालेगा तू पंप में जाके? साला मार के तुम गाड़ी में रख के डेड बॉडी को गाड़ी चला रहा है। 16 तारीख को हमको कंफर्म हुआ, 13 तारीख को ये आदमी मार दिया बस।
ये गाड़ी पकड़ा 10 दिन, 15 दिन हो गया।
13 ਤਰੀਕ ਦਾ ਕਾਂਡ ਹੈ ਇਹ। 13 ਤਰੀਕ ਬੰਦਾ ਮਾਰਿਆ, 15 ਤਰੀਕ ਇਹ ਲਟਰ ਬਾਈ ਤੋਂ ਆਇਆ। रास्ते में आदमी मारा, एक कांड थोड़ी किया इन्होंने, इनका तो बहुत तगड़ा गैंग है।
ਸੋ ਇਹ ਜਿਹੜਾ ਬੰਦਾ ਜੀ, ਜਿਹੜਾ ਇਹ ਬੰਨ੍ਹਿਆ, ਇਹ ਹੈ ਅਬਦੁਲ ਸ਼ਕੂਰ, ਇਹਦਾ ਨਾਮ ਹੈ। ਇਹ ਫੈਜ਼ਲ ਅਹਿਮਦ ਦਾ ਜਿਹੜਾ ਕਤਲ ਹੈ, ਉਸੇ ਪਾਨੇ ਨਾਲ ਕਰਿਆ ਹੁੰਦਾ। ਬਾਅਦ ਚੋਂ ਪਾਨਾ ਵੀ ਹੈ ਜਿਹੜਾ ਗੱਡੀ ਚੋਂ ਬਰਾਮਦ ਹੋ ਜਾਂਦਾ, ਜਿਹੜਾ ਕਿ ਇਹਨੇ ਪੰਪ ਤੇ ਟੂਲ ਚੋਂ ਕੱਢ ਕੇ ਗੱਡੀ ਦੇ ਵਿੱਚ ਰੱਖਦਾ ਹੁੰਦਾ। ਉਸੇ ਪਾਨੇ ਨਾਲ ਕਤਲ ਹੁੰਦਾ, ਉਹ ਤੇ ਖੂਨ ਦੇ ਨਿਸ਼ਾਨ ਵੀ ਹੁੰਦੇ ਨੇ ਤੇ ਉਹ ਪਾਨਾ ਜਿਹੜਾ ਉਹ ਬਰਾਮਦ ਵੀ ਕਰਿਆ ਜਾਂਦਾ। ਸਾਰੀ ਵਾਰਦਾਤ ਕੀ ਸੀ? ਜਦੋਂ ਇਹ ਗੱਡੀ ਲੋਡ ਕਰਦਾ ਅਸਾਮ ਚੋਂ, ਸ਼ਾਮ ਲਾਲ ਸਟੀਲ ਵੇਅਰ ਹਾਊਸ ਚੋਂ, ਇਹ ਬੰਦਾ ਫੈਜ਼ਲ ਅਹਿਮਦ ਨਾਲ ਦੋਸਤੀ ਕਰਦਾ, ਦੋਸਤੀ ਕਰਦਾ, ਉਹਦੇ ਨਾਲ ਮਾੜਾ ਮੋਟਾ ਕੰਮ ਧੰਦਾ ਕਰਵਾਉਂਦਾ ਤੇ ਗੱਡੀ ਗੁੱਡੀ ਭਰ ਕੇ ਜਦੋਂ ਉਹਨੇ ਸ਼ਾਮ ਨੂੰ ਨਿਕਲਣਾ ਹੁੰਦਾ ਫੈਕਟਰੀ ਦੇ ਵਿੱਚੋਂ, ਤਾਂ ਇਹ ਬੰਦਾ ਕਹਿ ਦਿੰਦਾ, "ਮੈਂ ਰਸਤੇ 'ਚ ਉਤਰਨਾ ਹੈ ਤੇ ਮੈਨੂੰ ਤੂੰ ਨਾਲ ਲੈ ਚੱਲ।" ਹੁਣ ਉਹਦੇ ਨਾਲ ਦੋਸਤੀ ਪਹਿਲਾਂ ਗੱਲਾਂ ਬਾਤਾਂ ਕਰਕੇ ਹਟਿਆ ਸੀ, ਹਨਾ, ਦੋਸਤੀ ਵਾਂਗੂ ਦੋਸਤੀ ਉਹਨੇ ਪਾ ਲਈ, ਨੇੜਤਾ ਵਧਾਈ, ਥੋੜ੍ਹਾ ਬਹੁਤਾ ਕੰਮ ਕਰਵਾਤਾ ਨਾਲ ਕੋਈ ਗੱਡੀ ਗੁੱਡੀ ਦਾ, ਹਨਾ। ਸੋ ਇਸ ਕਰਕੇ ਜਿਹੜਾ ਫੈਜ਼ਲ ਅਹਿਮਦ ਸੀ, ਉਹਨੇ ਤੇ ਯਕੀਨ ਕੀਤਾ ਤੇ ਇਹਨੂੰ ਗੱਡੀ 'ਚ ਬਿਠਾ ਲਿਆ। ਗੱਡੀ 'ਚ ਬਿਠਾ ਲਿਆ, ਅੱਗੇ ਇਹ ਪੰਪ ਤੇ ਰੁਕਦੇ ਆ ਜਿੱਥੋਂ ਇਹਨਾਂ ਨੇ ਤੇਲ ਤੂਲ ਪਵਾਇਆ ਸੀ, ਉੱਥੇ ਰੁਕਦੇ ਆ, ਉੱਥੋਂ ਦੇ CCTV 'ਚ ਫਿਰ ਇਹ ਕੈਦ ਹੋ ਜਾਂਦਾ। ਉੱਥੇ ਟੂਲ ਦੇ ਵਿੱਚੋਂ ਪਾਨਾ ਕੱਢ ਕੇ ਗੱਡੀ ਦੇ ਕੈਬਨ 'ਚ ਰੱਖ ਲੈਂਦਾ। ਤੇ ਗੱਡੀ ਹੁਣ ਫਿਰ ਇਹਨੂੰ ਪੁੱਛਿਆ ਜਾਂਦਾ ਵੀ ਤੂੰ ਯਾਰ, ਤੂੰ ਇਹ ਕੀਤਾ ਕਿਉਂ? ਜਦੋਂ ਤੈਂ ਮਾਲ ਨਹੀਂ ਲੁੱਟਣਾ ਸੀ, ਕੋਈ ਲੁੱਟ ਖੋਹ ਨਹੀਂ ਹੋਈ, ਕੋਈ ਹੋਰ ਨਹੀਂ ਕੁਛ ਹੋਇਆ, ਕੋਈ ਮਾਲ ਨਹੀਂ ਹੱਲਿਆ, ਵੀ ਤੂੰ ਇਹ ਕੀਤਾ ਕਿਉਂ, ਕਤਲ ਕਿਉਂ ਕੀਤਾ? ਸੋ ਫੇਰ ਇਹ ਦੱਸਦਾ ਵੀ ਗੱਡੀ ਤਾਂ ਮੈਂ ਲੁੱਟਣੀ ਹੋਈ ਸੀ, ਜਿਹੜਾ ਸਰੀਆ ਸੀ ਉਹਦੇ 'ਚ ਭਰਿਆ ਹੋਇਆ, ਉਹ 18 ਲੱਖ ਰੁਪਏ ਦਾ ਮਾਲ ਸੀ, ਮੈਂ ਉਹ ਵੇਚਣਾ ਸੀ, ਪਰ ਗੱਡੀ ਟੂਲ ਟੈਕਸ ਲੰਘ ਕੇ ਗੱਡੀ ਹੋ ਜਾਂਦੀ ਆ ਖਰਾਬ। ਖਰਾਬ ਹੋਣ ਦੇ ਕਾਰਨ ਮੇਰਾ ਵੱਸ ਨਹੀਂ ਚੱਲਦਾ, ਮੈਨੂੰ ਉੱਥੋਂ ਜਿਹੜਾ ਛੱਡ ਕੇ ਫਰਾਰ ਹੋਣਾ ਪੈਂਦਾ, ਕਿਉਂਕਿ ਡੈੱਡ ਬੋਡੀ ਆ ਜਿਹੜੀ ਗੱਡੀ ਦੇ ਵਿੱਚ ਪਈ ਹੁੰਦੀ ਆ। ਸੋ ਵੀਰ ਮੇਰਿਓ, ਸਤਰਕ ਰਿਹਾ ਕਰੋ। ਮੇਰਾ ਤੁਹਾਨੂੰ ਇਹ ਸਟੋਰੀ ਸੁਣਾਉਣ ਦਾ ਇੱਕੋ ਇੱਕ ਮਤਲਬ ਆ ਕਿ ਬਾਹਰ ਅੰਦਰ ਰਹਿੰਦੇ ਆ ਮੇਰੇ ਭਰਾ, ਵਿੱਚ ਬਹੁਤ ਭੋਲੇ ਵੀ ਨੇ, ਵਿੱਚ ਬਹੁਤ ਹੁਸ਼ਿਆਰ ਵੀ ਨੇ, ਕਿਉਂ ਦੁਨੀਆ ਬਾਈ ਪਰੇ ਤੋਂ ਪਰੇ ਪਈ ਆ। ਸੋ ਕਦੇ ਵੀ ਕਿਸੇ ਤੇ ਇੰਨਾ ਅੰਨ੍ਹਾ ਯਕੀਨ ਨਾ ਕਰੋ ਕਿ ਤੁਹਾਨੂੰ ਵੀ ਆਪਣੀ ਜਾਨ ਗਵਾਉਣੀ ਪਵੇ। ਬਸ ਮੇਰਾ ਵੀਡੀਓ ਦਾ ਇੱਕੋ ਇੱਕ ਮਕਸਦ ਹੁੰਦਾ, ਮੇਰੇ ਭਰਾਵਾਂ ਨੂੰ ਅਵੇਅਰ ਕਰਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪੇਜ ਨੂੰ ਫੋਲੋ ਕਰ ਲਓ। ਅਗਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।